ਸਮਰਾਲਾ ਦੇ ਪਿੰਡ ਲੱਲਕਲਾਂ ਦੇ ਸਰਕਾਰੀ ਹਾਈ ਸਕੂਲ ਵਿੱਚ ਨਵੀਂ ਚਾਰ ਦੀਵਾਰੀ ਦਾ ਉਦਘਾਟਨ ਸਿੱਖਿਆ ਕ੍ਰਾਂਤੀ ਤਹਿਤ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਵੱਲੋਂ ਕੀਤਾ ਜਾਣਾ ਸੀ, ਜਿਸ ਦਾ ਕਿਸਾਨ ਯੂਨੀਅਨ ਸਿੱਧੂਪੁਰ ਨੂੰ ਪਤਾ ਲੱਗਦੇ ਹੀ ਉਹਨਾਂ ਵੱਲੋਂ ਸਕੂਲ ਦੇ ਅੱਗੇ ਜਾ ਕੇ ਰੋਸ ਧਰਨਾ ਸ਼ੁਰੂ ਕਰ ਦਿੱਤਾ ਅਤੇ ਸਰਕਾਰ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਹੈ। ਧਰਨਾਕਾਰੀਆਂ ਦੇ ਹੱਥਾਂ ਵਿੱਚ ਟਰਾਲੀ ਚੋਰ, ਭਾਂਡੇ ਚੋਰ ਦੇ ਬੈਨਰ ਫੜੇ ਹੋਏ ਸਨ। ਪਿੰਡ ਵਿੱਚ ਵਿਧਾਇਕ ਦੀ ਫੇਰੀ ਤੇ ਹੋਣ ਵਾਲੇ ਵਿਰੋਧ ਦੀ ਭਿਣਕ ਮਿਲਣ ਤੇ ਅਤੇ ਲੱਲਕਲਾਂ ਵਿੱਚ ਡੀਐਸਪੀ ਤਰਲੋਚਨ ਸਿੰਘ ਦੀ ਅਗਵਾਈ ਵਿੱਚ ਪੁਲਿਸ ਬਲ ਭਾਰੀ ਤਾਦਾਦ ਵਿੱਚ ਪਹੁੰਚ ਗਿਆ। ਭਾਰਤੀ ਕਿਸਾਨ ਸਿੱਧੂਪੁਰ ਦੇ ਆਗੂ ਸੁਪਿੰਦਰ ਸਿੰਘ ਬੱਗਾ ਨੇ ਗੱਲਬਾਤ ਦੌਰਾਨ ਦੱਸਿਆ ਕਿ ਉਹ ਵਿਧਾਇਕ ਨਾਲ ਗੱਲਬਾਤ ਕਰਨ ਲਈ ਇੱਥੇ ਪਹੁੰਚੇ ਨੇ, ਪਰੰਤੂ ਉਹਨਾਂ ਨੂੰ ਵਿਧਾਇਕ ਨਾਲ ਮਿਲਣ ਨਹੀਂ ਦਿੱਤਾ ਜਾ ਰਿਹਾ। ਉਹਨਾਂ ਕਿਹਾ ਕਿ ਅਸੀਂ ਖਨੌਰੀ ਬਾਰਡਰ ਉੱਪਰ ਹੋਏ ਸਮਾਨ ਚੋਰੀ ਦਾ ਵਿਰੋਧ ਕਰਦੇ ਹਾਂ ਅਤੇ ਵਿਧਾਇਕ ਨੂੰ ਇਹ ਮੰਗ ਕਰਨੀ ਹੈ ਕਿ ਇਸ ਵਿੱਚ ਜੋ ਵੀ ਅਧਿਕਾਰੀ ਸ਼ਾਮਲ ਨੇ, ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ ਅਤੇ ਸਾਡੇ ਖੋਏ ਹੋਏ ਸਮਾਨ ਦਾ ਇਨਸਾਫ ਦਿੱਤਾ ਜਾਵੇ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਤੱਕ ਨਹੀਂ ਛੱਡੇ ਤੁਸੀਂ, ਪਰ ਕਿਸੇ ਵੀ ਐਮਐਲਏ ਦਾ ਮੂੰਹ ਟੁੱਟ ਜਾਵੇ ਵੀ ਕਿਸੇ ਨੇ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਗੱਲ ਕੀਤੀ ਹੋਵੇ ਜਾਂ ਝੂਠਾ ਬਿਆਨ ਹੀ ਦਿੱਤਾ ਹੋਵੇ। ਅੱਜ ਉਹ ਵਪਾਰੀਆਂ ਦਾ ਤੇ ਕਾਰਪੋਰੇਟ ਘਰਾਣਿਆਂ ਦਾ ਬਹਾਨਾ ਲੈ ਕੇ ਲੁਧਿਆਣੇ ਦੀ ਇਲੈਕਸ਼ਨ ਨੂੰ ਲੈ ਕੇ।
ਕੀ ਨਾਮ ਹੈ ਜੀ?
ਸਵਰਨਜੀਤ ਸਿੰਘ, ਪਿੰਡ ਘੁਲਾਲ।
ਕੀ ਹੋਇਆ ਜੇ ਤੁਸੀਂ ਮਿਲਣ ਆਏ ਸੀ ਐਮਐਲਏ ਨੂੰ?
ਅਸੀਂ ਜੀ, ਸਾਡੇ ਸਨਮਾਨਯੋਗ ਨੇ ਐਮਐਲਏ ਸਾਹਿਬ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ। ਉਹਨਾਂ ਨੇ ਅੱਜ ਇਸ ਤੇ ਪਿੰਡ ਲੱਲਕਲਾਂ ਆਉਣਾ ਸੀ। ਸਾਡੇ ਕੋਲ ਸਵਾਲ ਸੀ ਕੁਛ, ਅਸੀਂ ਉਹ ਸਵਾਲ ਕਰਨੇ ਸੀ ਉਹਨਾਂ ਨੂੰ। ਅਸੀਂ ਉਹ ਸਵਾਲ ਕਰਨੇ ਸੀ, ਉਹ ਸਵਾਲਾਂ ਤੋਂ ਭੱਜ ਗਏ। ਪ੍ਰਸ਼ਾਸਨ ਦਾ ਸਹਾਰਾ ਲੈ ਕੇ ਉਹ ਸਵਾਲਾਂ ਤੋਂ ਭੱਜ ਗਏ। ਕਹਿੰਦੇ ਜੀ 2-4 ਆਓ, ਅਸੀਂ 2-4 ਤੇ ਸਹਿਮਤੀ ਦੇਤੀ। ਉਹ 2-4 ਤੋਂ ਵੀ ਭੱਜ ਗਏ ਕਿਉਂਕਿ ਉਹਨਾਂ ਕੋਲ ਸਾਡੇ ਸਵਾਲਾਂ ਦਾ ਜਵਾਬ ਨਹੀਂ।
ਓਏ, ਅੰਦਰ ਨਹੀਂ ਜਾਣਾ, ਅੰਦਰ ਨਹੀਂ ਜਾਣਾ। ਓਏ ਆਇਓ ਯਾਰ, ਆਇਓ।
ਉਦਘਾਟਨ ਦੀ ਗੱਲ ਕਰੀਏ, ਕਾਹਦਾ ਉਦਘਾਟਨ ਕਰਨ ਆਏ ਸੀਗੇ ਅੱਜ?
ਉਦਘਾਟਨ ਕਾਹਦਾ ਕਰਨਾ ਉਹਨਾਂ ਨੇ? ਪੁਰਾਣੀ ਕੰਧ ਨੂੰ ਪਲਾਸਟਰ ਕਰਕੇ ਉਹਦਾ ਉਦਘਾਟਨ, ਪੁਰਾਣੇ ਬਾਥਰੂਮਾਂ ਦੀ ਮਾੜੀ ਜਿਹੀ ਰਿਪੇਅਰ ਕਰਕੇ ਉਹਦਾ ਉਦਘਾਟਨ। ਨੌ ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ ਨੂੰ ਢਾਲ ਦੇ ਰੂਪ 'ਚ ਵਰਤ ਲਿਆ ਸ਼ਬਦ ਇਹਨਾਂ ਨੇ। ਹੋਰ ਇਹਨਾਂ ਦੇ ਪੱਲੇ ਕੁਛ ਨਹੀਂਗਾ। 3.5 ਸਾਲ ਤਾਂ ਇਹਨਾਂ ਨੂੰ ਯਾਦ ਨਹੀਂ ਆਈ ਸਿੱਖਿਆ ਕ੍ਰਾਂਤੀ। ਇੱਕ ਇੱਕ ਸਕੂਲ ਦੇ ਵਿੱਚ ਜਿਹੜੇ ਪ੍ਰਾਇਮਰੀ ਸਕੂਲ ਨੇ, ਦੋ ਦੋ ਮੁਲਾਜ਼ਮ ਨੇ। ਕਾਹਦੀ ਸਿੱਖਿਆ ਕ੍ਰਾਂਤੀ ਆ? ਦੋ ਚੋਂ ਇੱਕ ਛੁੱਟੀ ਲੈ ਗਿਆ, ਪੰਜ ਕਲਾਸਾਂ ਇੱਕ ਸਕੂਲ ਟੀਚਰ ਕੌਣ ਕਿਵੇਂ ਸਾਂਭੂਗਾ? ਇਹ ਸਿੱਖਿਆ ਕ੍ਰਾਂਤੀ ਆ?
ਓ ਲੰਬੜੇ।
ਨਾਮ ਦੱਸ ਦਿਓ।
ਮੇਰਾ ਨਾਮ ਸੁਪਿੰਦਰ ਸਿੰਘ ਬੱਗਾ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਪ੍ਰਧਾਨ ਜੀ।
ਅੱਜ ਕੀ ਹੈ ਤੁਹਾਡੇ ਪਿੰਡ ਜਿਹੜਾ ਪ੍ਰੋਗਰਾਮ?
ਸਾਡੇ ਪਿੰਡ ਜ਼ਿੰਦਗੀ 'ਚ ਪਹਿਲੀ ਵਾਰ ਦੇਖ ਰਹੇ ਹਾਂ ਜੀ, ਪੜ੍ਹੇ ਇੱਥੇ ਆ ਤੇ ਵੱਡੇ ਵੀ ਇੱਥੇ ਹੋਏ ਆ ਤੇ ਇਸੇ ਸਕੂਲਾਂ 'ਚ ਪੜ੍ਹੇ ਆ। ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਅੱਜ ਬਾਥਰੂਮਾਂ ਦਾ ਜਾਂ ਕੰਧਾਂ ਦਾ ਉੱਤੇ ਰਿਪੇਅਰ ਦਾ ਅੱਜ ਸਾਡੇ ਦਿਆਲਪੁਰਾ ਸਾਹਿਬ ਐਮਐਲਏ ਸਾਹਿਬ ਉਦਘਾਟਨ ਕਰਨ ਆਏ ਨੇ। ਜਦ ਉਦਘਾਟਨ ਕਰਨ ਆਏ ਨੇ ਤਾਂ ਅਸੀਂ ਅੱਜ ਇੱਥੇ ਦੇਖਣ ਆਏ ਹਾਂ। ਪਹਿਲਾਂ ਤਾਂ ਕੱਲ੍ਹ ਵੀ ਦੇਖ ਕੇ ਵੀ ਕੀ ਬਣਾਇਆ ਤੇ ਪਤਾ ਲੱਗਿਆ ਵੀ ਰਿਪੇਅਰ ਕੀਤੀ ਆ ਕੰਧ। ਤੇ ਅੱਜ ਸਰਕਾਰ ਸਵਾਲਾਂ ਤੋਂ ਡਰਦੀ ਡਾਂਗਾਂ ਦੀ ਛਾਵਾਂ ਪੁਲਿਸ ਪ੍ਰਸ਼ਾਸਨ ਲਾ ਕੇ ਅੱਜ ਸਿਰਫ ਕੀ ਕਰਨ ਆ ਰਹੀ ਆ? ਕੰਧਾਂ ਦਾ ਉਦਘਾਟਨ ਕਰਨਾ ਆ। ਜਾਂ ਇਹਨਾਂ ਦੇ ਐਮਐਲਏ ਕੋਲ ਟੋਇਲਟਾਂ ਦਾ ਕੰਧਾਂ ਦਾ ਉਦਘਾਟਨ ਕਰਨ ਦਾ ਸਮਾਂ ਹੈਗਾ? ਜਦ ਇਹਨਾਂ ਦੇ ਇੱਕ ਐਮਐਲਏ ਨੂੰ ਉਹਦੇ ਕੋਲ ਨੂੰ ਇਹ ਪੁੱਛਿਆ ਵੀ ਟਰਾਲੀਆਂ ਦਾ ਕੀ ਬਣੂ, ਤੇ ਟਰਾਲੀਆਂ ਬਾਰੇ ਉਹਨਾਂ ਨੇ ਜਵਾਬ ਦਿੱਤਾ ਵੀ ਸਰਕਾਰ ਤਾਂ ਫਿਰ ਟਰਾਲੀਆਂ ਜੋਗੀ ਰਹਿ ਜੂ। ਤੇ ਅੱਜ ਇਹਨਾਂ ਨੂੰ ਪੁੱਛਣਾ ਯਾਰ, ਤੁਸੀਂ ਅੱਜ ਯਾਰ ਇਹ ਟੋਇਲਟਾਂ ਜੋਗੀ ਰਹਿ ਗਏ, ਉਹ ਤੁਸੀਂ ਕੰਧਾਂ ਦੀਆਂ ਰਿਪੇਅਰ ਕਰਨ ਜੋਗੀ ਰਹਿ ਗਏ, ਯਾਰ ਤੁਹਾਨੂੰ ਕੋਈ ਹੋਰ ਕੰਮ ਨਹੀਂ? ਜਿਹੜਾ ਇਹਨਾਂ ਦਾ ਕੁਲਤਾਰ ਸਿੰਘ ਸੰਧਵਾਂ ਕਹਿ ਰਿਹਾ ਵੀ ਵਿਹਲੜ ਝੰਡਾ ਚੱਕ ਕੇ ਆਏ ਨੇ, ਵਿਹਲੜਾਂ ਨੇ ਬਹੁਤ ਸੰਘਰਸ਼ ਲੜੇ ਨੇ, ਤਾਂ ਬਹੁਤ ਲੜਾਈਆਂ ਲੜੀਆਂ ਨੇ, ਬਹੁਤ ਇਤਿਹਾਸ ਆ ਵੀ ਇਹਨਾਂ ਦੇ ਜਿਹੜੇ ਵਿਹਲੜ ਸਾਡੇ ਕੋਲ ਟਿੱਕਰੀ ਬਾਰਡਰ ਦੇ ਉੱਤੇ ਆ ਕੇ ਸਾਡਾ ਲੰਗਰ ਛਕਦੇ ਰਹੇ ਨੇ ਆ ਕੇ, ਇਹ ਉਦੋਂ ਵਿਹਲੜ ਨਹੀਂ ਸੀਗੇ। ਤੇ ਇਹਨਾਂ ਦੇ ਜਿਹੜੇ ਬੰਦੇ ਨੇ ਸਾਡੇ ਕੋਲ ਭਗਵੰਤ ਮਾਨ, ਅਮਨ ਅਰੋੜਾ, ਚੀਮਾ ਮੰਡੀ ਸਾਡੇ ਦੇ ਵਿੱਚ ਬੈਠ ਕੇ ਆਉਂਦੇ ਸੀ, ਉਦੋਂ ਇਹ ਵਿਹਲੜ ਨਹੀਂ ਸੀਗੇ। ਤੇ ਅੱਜ ਇਹ ਕੇਜਰੀਵਾਲ ਨੂੰ ਪਿੱਛੇ ਜੇ ਸੜਕ ਦੇ ਉੱਤੇ ਧਰਨਾ ਲਾ ਕੇ ਗਏ ਨੇ ਛਡਾਉਣ ਉਹਦੇ ਵਾਸਤੇ, ਘੁਟਾਲੇ ਦੇ ਵਿੱਚੋਂ ਬਾਹਰ ਕਢਾਉਣ ਵਾਸਤੇ, ਜਦ ਇਹ ਵਿਹਲੜ ਨਹੀਂ ਸੀਗੇ। ਤੇ ਅੱਜ ਸਾਨੂੰ ਇਹ ਟੋਇਲਟਾਂ ਦਾ ਉਦਘਾਟਨ ਕਰਨ ਦੇ ਇੱਥੋਂ ਸਾਬਤ ਹੁੰਦਾ ਵੀ ਇਹ ਅਸਲ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੇ ਐਮਐਲਏ ਵਿਹਲੜ ਨੇ, ਅਸਲ ਵਿੱਚ ਵਿਹਲੜ ਨੇ। ਤੇ ਮੈਂ ਦੱਸਣਾ ਚਾਹੁੰਦਾ ਵੀ ਡਾਂਗਾਂ ਦੀ ਛਾਵੇਂ ਪ੍ਰਸ਼ਾਸਨ ਲਾ ਕੇ ਅੱਜ ਸਵਾਲਾਂ ਤੋਂ ਭੱਜਦੇ ਹੋਏ ਅੱਜ ਸਾਡੇ ਐਮਐਲਏ ਸਾਹਿਬ ਸਿਰਫ ਇੱਕ ਕੰਧ ਦਾ ਉਦਘਾਟਨ ਕਰਨਾ, ਇੱਕ ਪੱਥਰ ਦਾ ਕਵਾਂਗੇ, ਬਾਕੀ ਕੰਧ ਤਾਂ ਬਣਾਈ ਨਹੀਂ ਇਹਨਾਂ ਨੇ, ਕਿ ਕੋਈ ਗ੍ਰਾਂਟ ਨਹੀਂ ਦਿੱਤੀ ਗਈ ਇਹਨਾਂ ਵੱਲੋਂ।
ਤੁਸੀਂ ਮਿਲਣ ਦੀ ਗੱਲ ਕੀਤੀ ਉਹਨਾਂ ਨੂੰ?
ਅਸੀਂ ਇਹਨਾਂ ਨਾਲ ਮਿਲਣ ਦੀ ਗੱਲ ਕੀਤੀ ਆ। ਸਾਡੇ ਤਰਲੋਚਨ ਸਿੰਘ ਡਿਪਟੀ ਸਾਹਿਬ ਗਏ ਸੀਗੇ ਅੰਦਰ ਤਾਂ, ਪਰ ਅਫਸੋਸ ਦੀ ਗੱਲ ਆ ਵੀ ਹਜੇ ਤੱਕ ਉਹਨਾਂ ਵੱਲੋਂ ਕੋਈ ਜਵਾਬ ਨਹੀਂ ਆਇਆ। ਤੇ ਜਿਹੜੀ ਇਹਨਾਂ ਦੀ ਗੱਡੀ ਸੀਗੀ ਐਮਐਲਏ ਸਾਹਿਬ ਦੀ, ਉਹ ਵੀ ਇਹਨਾਂ ਦੀ ਅੰਦਰ ਲਵਾ ਲਈ ਗਈ ਆ। ਉਹ ਅੰਦਰ ਲਵਾਉਣ ਦੀ ਗੱਲ ਇਹੀ ਆ ਵੀ ਅਸੀਂ ਕਿਹੜੀ ਸਪੀਡ ਦੇ ਵਿੱਚ ਅੰਦਰੋਂ ਬੈਠ ਕੇ ਭੱਜਣਾ। ਜਿਹੜੀ ਭਗਵੰਤ ਮਾਨ ਕਹਿੰਦਾ ਸੀ ਸਵਾਲ ਕਰਿਆ ਕਰੋ, ਅੱਜ ਉਹ ਸਵਾਲਾਂ ਦੇ ਡਰਦੇ ਅੱਜ ਉਹ ਸਪੀਡ ਲਾਉਣਗੇ, ਸਪੀਡ ਦੀ ਰੇਸ ਲਾਉਣਗੇ। ਅੱਜ ਸਪੀਡ ਇਹਨਾਂ ਦੀ ਚੈੱਕ ਕੀਤੀ ਜਾਊ ਪਿੰਡ ਲੱਲਕਲਾਂ ਵਿੱਚ। ਤੇ ਅੱਜ ਉਹ ਸਰਕਾਰ ਆ ਜਿਹੜੀ ਆਮ ਆਦਮੀ ਪਾਰਟੀ ਦੀ, ਆਮ ਲੋਕਾਂ ਦੀ ਸਰਕਾਰ ਆ, ਉਹ ਅੱਜ ਇੱਕ ਟੋਇਲਟਾਂ ਦੇ ਉਦਘਾਟਨ ਕਰਨ ਆ ਰਹੀ ਆ ਇਕੱਲੇ ਇਕੱਲੇ ਪਿੰਡ 'ਚ।
ਜਿਹੜੇ ਮਾਈਕ ਚੱਲਦੇ ਸੀ ਜਬਰੀ ਬੰਦ ਕਰਾਏ ਗਏ ਨੇ?
ਸਾਡਾ ਹਾਂ, ਧੱਕੇ ਨਾਲ ਸਾਡਾ ਮਾਈਕ ਬੰਦ ਕਰਵਾਇਆ ਜਾ ਰਿਹਾ ਪ੍ਰਸ਼ਾਸਨ ਤੋਂ, ਪਰ ਅਸੀਂ ਦਬਣ ਵਾਲੇ ਨਹੀਂ ਹੈਗੇ, ਅਸੀਂ ਨਾ ਰੁਕਣ ਵਾਲੇ ਆ। ਜੇ ਕਹੇ ਪ੍ਰਸ਼ਾਸਨ ਇਸ ਤਰੀਕੇ ਨਾਲ ਅਸੀਂ ਦਬਾ ਲਾਂਗੇ, ਕਦੇ ਨਹੀਂ, ਅਸੀਂ ਤਾਂ ਪਹਿਲਾਂ ਨਹੀਂ ਕਦੇ ਦਬੇ।
ਕੀ ਲੱਗਦਾ ਹੁਣ ਤੁਸੀਂ ਮਿਲ ਸਕਦੇ, ਮਿਲੋਗੇ?
ਨਹੀਂ, ਹਜੇ ਤੱਕ ਉਹਨਾਂ ਦਾ ਕੋਈ ਸਾਨੂੰ ਮੈਸੇਜ ਨਹੀਂ ਆਇਆ। ਡਿਪਟੀ ਸਾਹਿਬ ਅੰਦਰੇ ਗਏ ਹੋਏ ਨੇ, ਤਾਂ ਮੈਨੂੰ ਨਹੀਂ ਲੱਗਦਾ ਆਊਗਾ। ਇਹ ਅਸੀਂ ਲਕੀਰ ਖਿੱਚ ਦਿੰਦੇ ਆ ਵੀ ਹਾਂ, ਇਹਨਾਂ ਦਾ ਮੈਸੇਜ ਬਿਲਕੁਲ ਨਹੀਂ ਆਊਗਾ, ਸਿਰਫ ਸਾਨੂੰ ਟਿਕਾਉਣ ਦੀ ਗੱਲ ਕਰੀ ਆ, ਪਰ ਅਸੀਂ ਵੀ ਸਾਰੀਆਂ ਚਾਲਾਂ ਪ੍ਰਸ਼ਾਸਨ ਦੀਆਂ ਸਮਝ ਰਹੇ ਹਾਂ।
ਕਿਹੜੀ ਮੰਗ ਹੈ ਜਿਹੜੀ ਮੇਨ
ਸਾਡੀ ਮੰਗ ਆ ਜਿਹੜਾ ਸਾਡਾ ਨੂਣ ਮਿਰਚ ਤੱਕ, ਸਾਡੇ ਮੰਜੇ ਤੱਕ ਪੰਚਾਇਤ ਦਾ ਇੱਕ ਇੱਕ ਰੁਪਈਆ ਇਕੱਠਾ ਕਰਕੇ ਮੰਜੇ ਅਸੀਂ ਬਣਾਏ ਸੀ, ਜਿਹੜੇ ਟਿੱਕਰੀ ਖਨੌਰੀ ਬਾਰਡਰ ਤੇ ਗਏ ਸੀ, ਉਹ ਸਾਡੇ ਚੋਰੀ ਕਰ ਲਏ ਗਏ ਨੇ ਤੇ ਇੱਥੋਂ ਤੱਕ ਹੀ ਸਾਡੇ ਕੱਪੜੇ ਚੋਰੀ ਕਰ ਲਏ ਗਏ ਨੇ, ਇੱਥੋਂ ਤੱਕ ਸਾਡੇ ਮੋਬਾਈਲ ਚਾਰਜ ਚੋਰੀ ਕਰ ਲਏ, ਸਾਡੇ ਗੱਦੇ ਚੋਰੀ ਕੀਤੇ ਨੇ, ਟਰਾਲੀਆਂ 'ਚੋਂ ਸਾਡਾ ਏਸੀ ਕੱਢ ਕੇ ਲੈ ਕੇ ਗਏ ਨੇ। ਸਾਡਾ ਜਿਹੜਾ ਇਲੈਕਟ੍ਰੋਨਿਕ ਸਮਾਨ ਟੋਟਲ ਵੀ ਉਹਨਾਂ ਨੂੰ ਮਿਲਿਆ, ਉਹਨਾਂ ਨੇ ਕੱਪੜੇ 'ਚ ਲਪੇਟ ਕੇ ਆਪਣਾ ਗੱਡੀਆਂ ਸੁੱਟਿਆ। ਤੇ ਅਸੀਂ ਅੱਜ ਉਹਦੀ ਮੰਗ ਕਰਦੇ ਹਾਂ, ਸਰਕਾਰ ਉਹਦੀ ਤੁਰੰਤ ਭਰਪਾਈ ਕਰੇ, ਨਹੀਂ ਅਸੀਂ ਇਹਨਾਂ ਦਾ ਹਰੇਕ ਪਿੰਡ ਦੇ ਵਿੱਚ ਵਿਰੋਧ ਕਰਾਂਗੇ, ਠੋਕ ਕੇ ਕਰਾਂਗੇ। ਤੁਸੀਂ ਬੈਨਰ ਦਿਖਾ ਸਕਦੇ ਹੋ, ਅਸੀਂ ਪੱਕੇ ਬਣਾਏ ਹੋਏ ਨੇ। ਇਹਨਾਂ ਨੂੰ ਇਸ ਗੱਲ ਦਾ ਜਵਾਬ ਨਹੀਂ ਹੈਗਾ। ਜਿਹੜੀ ਇਹਨਾਂ ਦੇ ਐਮਐਲਏ ਦੇ ਕੋਲੋਂ, ਇਹਨਾਂ ਦੇ ਨਜ਼ਦੀਕੀਆਂ ਕੋਲ ਟਰਾਲੀਆਂ ਮਿਲੀਆਂ ਨੇ, ਹਜੇ ਵੀ 33 ਕੁ ਦੇ ਕਰੀਬ ਟਰਾਲੀਆਂ ਗਾਇਬ ਨੇ, ਕੁਝ ਟਰੈਕਟਰ ਵੀ ਗਾਇਬ ਨੇ, ਪਰ ਇਹਨਾਂ ਕੋਲ ਜਵਾਬ ਨਹੀਂ। ਪੁਲਿਸ ਪ੍ਰਸ਼ਾਸਨ ਦੀ ਨਿਗਰਾਨੀ ਹੇਠ ਕਿਸਾਨਾਂ ਨੂੰ ਚੱਕਿਆ ਗਿਆ ਮੀਟਿੰਗ ਤੇ ਗਏ ਨੂੰ। ਉਸ ਤੋਂ ਬਾਅਦ ਉੱਥੇ ਜਿਹੜੇ ਧਰਨੇ ਤੇ ਬੈਠੇ ਕਿਸਾਨਾਂ ਨੂੰ, ਇਹਨਾਂ ਨੂੰ ਸਵਾਲ ਆ ਸਾਡਾ ਵੀ ਉਹ ਚੱਕ ਕੇ ਪੁਲਿਸ ਨਿਗਰਾਨੀ ਦੇ ਬਾਅਦ ਵਿੱਚ ਜਿਹੜਾ ਸਮਾਨ ਚੋਰੀ ਹੋਇਆ ਕਿਸ ਨੇ ਕੀਤਾ?
ਕੱਲਾ ਉਰੇ ਹੀ ਵਿਰੋਧ ਕੀਤਾ ਜਾਵੇਗਾ ਜਾਂ ਫਿਰ ਜਥੇਬੰਦੀ ਤੋਂ?
ਨਾ ਨਾ, ਜਥੇਬੰਦੀ ਦਾ ਉੱਪਰੋਂ ਮੈਸੇਜ ਆ, ਹਰੇਕ ਪਿੰਡ ਦੇ ਵਿੱਚ ਇਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਕਿ ਬਹੁਤ ਜਗ੍ਹਾ ਤੇ ਇਹਨਾਂ ਨੇ ਪਿੱਛੇ ਜੇ ਵੀ ਆਉਣਾ ਸੀ ਤੇ ਉਸ ਦਿਨ ਸਾਡੇ ਐਮਐਲਏ ਸਾਹਿਬ ਕੈਂਸਲ ਕਰ ਗਏ ਸੀ। ਘੁਲਾਲ ਪਿੰਡ ਆਉਣਾ ਸੀ, ਕੱਟਣਾ ਆਉਣਾ ਸੀ, ਬਿਜਲੀਪੁਰ ਆਉਣਾ ਸੀ, ਤਾਂ ਸਾਡੇ ਵਿਰੋਧ ਦਾ ਦੇਖਦੇ ਹੋਏ ਇਹਨਾਂ ਨੇ ਉਸ ਟਾਈਮ ਕੈਂਸਲ ਕਰਿਆ ਤੇ ਸਾਡੇ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਸੁੱਟ ਕੇ ਪ੍ਰੋਗਰਾਮ ਦਿੱਤਾ ਸੀ। ਪਰ ਸਾਡੀ ਜਥੇਬੰਦੀ ਨੇ ਸਿੱਧੂਪੁਰ ਨੇ ਤਕੜੇ ਹੋ ਕੇ ਪ੍ਰੋਗਰਾਮ ਕੀਤਾ, ਤਾਂ ਜਿਹਦਾ ਇਹਨਾਂ ਦਾ ਮੂੰਹ ਮੋੜਮਾ ਜਵਾਬ ਦਿੱਤਾ ਤੇ ਉੱਥੇ ਇਹ ਮਤਲਬ ਘੁਲਾਲ ਵਿੱਚ ਨਹੀਂ ਪਹੁੰਚੇ।